ਬਠਿੰਡਾ 'ਚ ਦੇਰ ਰਾਤ ਸੜਕ ਤੇ ਜਾਂਦੀ ਹੋਈ ਇੱਕ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਰਾਹਗੀਰਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ ਹੈ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਕਾਰ ਨੂੰ ਅੱਗ ਲੱਗੀ ਸੀ। ਫਿਲਹਾਲ ਹਜੇ ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਪਤਾ ਲੱਗਿਆ ਹੈ, ਪਰ ਪਰਿਵਾਰ ਦੀ ਜਾਨ ਬਚ ਗਈ ਹੈ।
ਉਸ ਤੋਂ ਬਾਅਦ ਅਸੀਂ 2 ਮਿੰਟ ਬਾਅਦ ਅਸੀਂ ਗੱਡੀ ਕੱਢਤੀ ਹੈ। ਟ੍ਰੈਫਿਕ ਹੋਣ ਦੇ ਕਾਰਨ ਥੋੜਾ ਜਿਹਾ ਸਾਨੂੰ 1-2 ਮਿੰਟ ਲੇਟ ਹੋ ਗਏ ਆ, ਪਰ ਲਗਭਗ ਅੱਗ ਤੇ ਕਾਬੂ ਪਾ ਲਿਆ ਸੀਗਾ ਅਸੀਂ। ਅੱਗ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲਗਭਗ ਸਾਰੀ ਮੱਚ ਚੁੱਕੀ ਆ ਤੇ ਅੱਗ ਜ਼ਿਆਦਾ ਹੋਣ ਕਰਕੇ ਬਸ।
ਕਾਰਨ ਦਾ ਪਤਾ ਲੱਗਿਆ ਕੀ ਕਾਰਨ ਸੀ ਇੱਥੇ?
ਕਾਰਨ ਦਾ ਹਲੇ ਵੀਰੇ ਅਸੀਂ ਗੱਲ ਕੀਤੀ ਨਹੀਂ ਹਜੇ। ਆਉਣ ਸਾਰ ਅਸੀਂ ਬਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਅੱਗ ਅਸੀਂ ਛੇਤੀ ਛੇਤੀ ਬੁਝਾ ਸਕੀਏ। ਇਹ ਤੋਂ ਉੱਤੇ ਬਸ ਅਜੇ ਮਾਲਕ ਨਾਲ ਸਾਡੀ ਗੱਲ ਨਹੀਂ ਹੋਈ।
ਜਾਨੀ ਨੁਕਸਾਨ ਤੋਂ ਬਚਾਅ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਬਸ ਕੱਲੀ ਗੱਡੀ ਦਾ ਨੁਕਸਾਨ ਹੈ ਜੀ।
ਜੀ, ਕਿਵੇਂ ਅੱਗ ਲੱਗੀ?
ਹਾਂਜੀ, ਮੈਂ ਰਜਿੰਦਰ ਸਿੰਘ ਪੈਟਰੋਲ 23, ASI Rajinder Singh petrol 23 ਤੋਂ ਜੀ। ਇਹ ਨਾ ਇੱਕ ਸਾਨੂੰ ਮੈਸੇਜ ਆਇਆ ਸੀ ਵੀ ਠੰਡੀ ਸੜਕ ਤੇ ਇੱਕ ਕਾਰ ਨੂੰ ਅੱਗ ਲੱਗ ਗਈ। ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਆ ਕੇ ਜਦੋਂ ਪਤਾ ਕੀਤਾ ਤੇ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਰਾਹ 'ਚ ਹੀ ਫੋਨ ਕਰਤਾ ਸੀ, ਉਹ ਵੀ ਪਹੁੰਚ ਗਏ ਤੇ ਇੱਥੇ ਆ ਕੇ ਪਤਾ ਲੱਗਿਆ ਤੇ ਜਿਹੜਾ ਡਰਾਈਵਰ ਸੀ ਉਹ ਦੱਸ ਰਿਹਾ ਸੀ ਵੀ ਥੱਲਿਓਂ ਸਪਾਰਕ ਹੋਇਆ ਹੈ। ਗੱਡੀ ਪੈਟਰੋਲ ਤੇ ਆ ਦਾ ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਇਹਦੇ 'ਚ ਕੋਈ ਗੈਸ ਸੀ ਨਾ ਕੁਝ ਹੋਰ ਸੀ, ਤੇ ਜ਼ਿਆਦਾ ਗਰਮੀ ਹੋਣ ਕਰਕੇ ਕੋਈ ਸਪਾਰਕ ਕਰ ਗਈ ਵਿੱਚੋਂ, ਸਪਾਰਕ ਹੋਣ ਕਰਕੇ ਇਹਨੂੰ ਅੱਗ ਲੱਗ ਗਈ। ਅੱਗ ਹੋਣ ਤੇ ਜਿਹੜੇ ਬੰਦੇ ਆ ਉਹ ਸਾਰੇ ਸੇਫ ਕੱਢ ਲਏ ਅਸੀਂ, ਬੰਦੇ ਦਾ ਕੋਈ ਨੁਕਸਾਨ ਨਹੀਂ ਤੇ ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ ਤੇ ਗੱਡੀ ਅੱਗ ਬੁਝਾ ਲਈ ਹੈ ਤੇ ਹੁਣ ਅਗਲੀ ਕਾਰਵਾਈ ਥਾਣੇ ਵਾਲੇ ਨੂੰ ਸੱਦਾਂਗੇ।
ਜਾਨੀ ਨੁਕਸਾਨ ਤੋਂ।